ਇਹਨਾਂ ਦੇ ਪਹਿਲਾਂ ਛੇ ਮਹੀਨੇ ਪਹਿਲਾਂ ਬਰੇਤੀ ਕੱਢੀ ਸੀ, ਆ ਹੁਣ ਦੂਜੀ ਵਾਰੀ ਹੀਲਾ ਹੋ ਗਿਆ ਵੀ ਆਹ ਵਿੱਚੋਂ ਖੰਡ ਨਿਕਲੀ ਆ ਹਜੇ ਖੰਡ।
ਯਾਰ, ਇਹ ਤਾਂ ਬਾਈ ਬਹੁਤ
ਆ ਮੈਂ ਤਾਂ ਬੋਰ ਕਰਾ ਲਿਆ ਸੱਤਰ ਹਜ਼ਾਰ ਚ।
ਨਹੀਂ ਯਾਰ, ਇਹਦਾ ਬਾਈ ਨਾ
ਤੇ ਆ ਜਿਹੜੇ ਵੀਰ ਨੇ ਪਾਈ ਐ ਉਹਦਾ ਭਲਾ ਹੋ ਜੇ, ਆਪਾਂ ਕਹਣੇ ਆ ਉਹਨੂੰ ਮੁੰਡਾ ਦੇ ਦੇ ਇੱਕ ਹੋਰ।
ਨਹੀਂ, ਇਹਦਾ ਯਾਰ ਬਹੁਤ ਮਾੜੀ ਗੱਲ ਹੈ, ਮੈਂ ਤੈਨੂੰ ਕਹਿ ਰਹੀ। ਇਹਦਾ ਨੁਕਸਾਨ ਕਰਕੇ ਫਾਇਦਾ ਕੀ? ਜਿਹੜਾ ਸਿੱਧਾ ਤੁਸੀਂ ਕਹੋ ਵੀ ਜੇ ਕੋਈ ਖੁੰਦਕ ਤਾਂ ਕੱਢ ਲਓ, ਕੱਢ ਲਓ।
ਹਾਂ, ਜੇ ਖੁੰਦਕ ਤਾਂ ਸਿੱਧੀ ਕੱਢੇ ਮੇਰੇ ਨਾਲ, ਸਿੱਧੀ ਵੱਜ ਕੇ ਹਿੱਕ 'ਚ ਹਿੱਕ 'ਚ ਵੱਜੇ ਜੇ ਕੱਢਣੀ ਆ ਖੁੰਦਕ।
ਬਹੁਤ ਗਲਤ ਕੰਮ ਕੀਤਾ ਯਾਰ ਆਹ ਤਾਂ।
ਨਹੀਂ, ਇਹਦਾ ਫਾਇਦਾ ਕੀ ਮਿਲਿਆ?
ਜਮਾ ਹੀ ਮਾੜਾ ਯਾਰ ਆਹ ਤਾਂ ਜਮਾ ਭੈਣ ਦਾ।
ਮਿਲਿਓ ਕੀ? ਮੈਨੂੰ ਐਂ ਤਾਂ ਸਮਝ ਨਹੀਂ
ਇਹ ਬਈ ਹੱਲਾ ਕਿੰਨੇ ਵਾਰੀ ਹੋ ਗਿਆ ਏ?
ਤੇ ਜੇ ਪਤਾ ਲੱਗ ਗਿਆ, ਜੇ
ਆਹ ਦੂਜੀ ਵਾਰ
ਪਹਿਲੀ ਵਾਰ
ਪਤਾ ਲੱਗ ਗਿਆ ਤੇ ਮੁੜ
ਹੋਇਆ, ਦੂਜੀ
ਜਗਤਾਰ ਤੇ
ਕੇ ਫਿਰ
ਵਾਰ।
ਹਰਜੀਤ ਹਜੇ ਬੈਠੇ ਆ, ਉਹਨਾਂ ਨੇ ਬੱਜਰੀ ਤੇ ਰੇਤਾ ਕੱਢਿਆ ਸੀ, ਛੇ ਮਹੀਨੇ ਨਹੀਂ ਹੋਏ।
ਆ ਛੇ ਮਹੀਨੇ ਨਹੀਂ ਹੋਏਗੇ।
ਕੱਢ ਕੱਢ ਸਾਲ
ਤੇ ਆ ਦੂਜੀ ਵਾਰ ਮੈਂ ਟਰੈਕਟਰ ਸਟਾਰਟ ਕਰਕੇ ਮਨਗਲ ਟਰਾਲੀ ਕੱਢ ਕੇ ਆਉਣੀ ਸੀਗੀ ਤੇ ਮੈਂ ਸਟਾਰਟ ਕੀਤਾ ਤੇ ਟਰੈਕਟਰ ਰਾਉਂਡ ਲਈ ਗਿਆ।
ਯਾਰ, ਹੁਣ ਤਾਂ ਯਾਰ ਫਿਰ ਫਿਰ ਅਗਲਾ ਬੰਦੇ ਨੂੰ ਕੀ ਦੇਊਗਾ ਯਾਰ, ਕਿਸੇ ਨੂੰ ਟਰੈਕਟਰ ਮੰਗਿਆ?
ਤੇ ਮੈਂ ਨ- ਅ- ਤੇਲ ਵੇਖ ਲਿਆ, ਮੈਂ ਕਿਹਾ ਟੀ ਪੱਟ ਕੇ ਵੇਖ ਲਈਏ, ਤੇ ਜਦੋਂ ਟੀ ਪੱਟੀ ਤੇ ਜਾਲੀ ਕੱਢੀ ਵਿੱਚੋਂ ਖੰਡ ਨਿਕਲੀ।
ਕਹਿੰਦੇ
ਡੇਢ ਕਿਲੋ ਦੇ ਨੇੜੇ ਤਾਂ ਕੱਢ ਲਈ ਆ ਤੇ ਆ ਹੋਰ ਪਈ ਆ ਵਿੱਚ।
ਫਿਰ ਜਮਾ ਹੀ ਆ ਤੇ ਕਿਆ ਕਿਸ ਤਰ੍ਹਾਂ ਚੀਜ਼ ਲੈ ਕੇ ਮਤਲਬ ਦੂਜੇ ਨੂੰ ਖਰਾਬ ਕਰਦਾ ਮੁੜ ਕੇ।
ਇਹ ਪਤਾ ਕਿਵੇਂ ਲੱਗਿਆ? ਨਹੀਂ, ਹੁਣ ਇਹਦਾ ਪਤਾ ਕਿਵੇਂ ਲੱਗਿਆ?
ਬ- ਬੰਦ ਹੋ ਗਿਆ ਟਰੈਕਟਰ ਕੱਲ ਦਾ।
ਮੈਂ ਨਾ ਟਰੈਕਟਰ ਸਟਾਰਟ ਕਰਦਾ ਸੀ ਕਾਲੇ,
ਬੰਦ ਹੋ ਜਾਂਦਾ ਯਾਰ ਟਰੱਕ ਦਾ।
ਅੱਛਾ।
ਤੇ ਮੈਂ ਕਿਹਾ ਚੱਲ ਵੀ ਸਟਾਰਟ ਕਰਕੇ ਗਾਂਹ ਕਰ ਦਿਆਂ, ਤੇ ਉਹ ਰਾਉਂਡ ਲਈ ਗਿਆ, ਸਟਾਰਟ ਨਹੀਂ ਹੋਇਆ, ਤੇ ਮੈਂ ਨਾਲੀ ਪੱਟ ਲਈ ਥੱਲੋਂ ਫਿਲਟਰ, ਮੈਂ ਕਈ ਵਾਰ ਕਚਰਾ ਕੁਚਰਾ ਹੋਵੇ। ਜਦੋਂ ਮੈਂ ਟੀ ਪੱਟੀ ਦੇ ਵਿੱਚੋਂ ਜਾਲੀ ਕੱਢੀ, ਜਾਲੀ ਵਿੱਚ ਰਹਿ ਗਈ ਕਿਤੇ, ਤੇ ਜਾਲੀ ਕੱਢਣ ਲੱਗਿਆ ਤੇ ਜਾਲੀ ਜਦੋਂ ਕੱਢੀ ਦੇ ਵਿੱਚ ਖੰਡ ਆਈ। ਮੈਂ ਕਿਹਾ ਯਾਰ ਬੱਜਰੀ ਲੱਗਦੀ ਆ। ਮੁੜ ਕੇ ਮੈਂ ਜਦੋਂ ਟੀ ਉੱਤੋਂ ਮਾਰੀ ਗੇਜ, ਥੱਲੇ ਆ ਖੰਡ ਨਿਕਲੀ ਆ। ਆ ਵੇਖ ਲੈ ਭੈਣ ਜੋ, ਇਹ ਵੀ ਕਾ ਪੰਜਾਹ ਰੁਪਏ ਹੋਈ ਪਈ ਆ।
ਯਾਰ ਕਰਨ ਵਾਲੇ ਆ ਵੀਰ ਜੀ ਦੇ ਟਰੈਕਟਰ ਦੇਖ ਰਹੇ ਹੋ, ਸੋਨਾਲੀਕਾ, ਹਰਬੰਸ ਸਿੰਘ ਸੇਖੋਂ ਦਾ ਟਰੈਕਟਰ ਹੈ ਇਹ ਵਿਚਾਰੇ ਦਾ। ਇਹਨੇ ਅੱਜ ਤੱਕ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਿੰਡੋਂ ਟਰੈਕਟਰ ਲੈ ਜਾਂਦੇ ਆ। ਤੇ ਸ਼ਾਬਾਸ਼ ਇਹਨੂੰ ਇਹ ਮਿਲੀ ਆ ਵੀ ਆ ਖੰਡ ਦੇਖ ਲਓ, ਖੰਡ ਨਿਕਲੀ ਆ ਤੇ ਇਦੋਂ ਪਹਿਲਾਂ ਹਜੇ ਹੋਰ ਘਰੇ ਕੱਢਤੀ।